ਅਸੀਂ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਲੰਘ ਕੇ ਪੁਲ ਦੇ ਥੱਲੇ ਖੜੇ ਆ। ਇੱਕ ਜਥਾ ਸਾਡਾ ਨਡਾਲਾ ਜ਼ੋਨ ਦਾ, ਸੈਂਕੜੇ ਕਿਸਾਨ ਮਜ਼ਦੂਰ ਜਿਹੜੇ ਆ, ਉਹ ਰਵਾਨਾ ਹੋ ਕੇ ਪਹੁੰਚ ਗਏ ਆ। ਢਿਲਵਾਂ ਜ਼ੋਨ ਦੇ ਕੁਝ ਸਾਥੀ ਆ, ਉਹ ਮੀਰੀ ਪੀਰੀ ਦੇ ਯਾਤਰੀ ਟਰਾਲੀ ਲੈ ਕੇ ਆ ਰਹੇ ਆ, ਟਰਾਲੀ ਉੱਤੇ ਛੱਤ ਪਾਈ ਹੋਈ। ਇਹ ਰਵਾਨਾ ਹੋ ਰਿਹਾ। ਇੱਕ ਵੱਡਾ ਜਥਾ ਜਿਹੜਾ ਸੁਲਤਾਨਪੁਰ ਤੋਂ ਤੁਰਿਆ ਤਿੰਨ ਜ਼ੋਨਾਂ ਦਾ, ਉਹ ਵੱਡਾ ਜਥਾ ਜਿਹੜਾ ਸੈਂਕੜੇ ਕਿਸਾਨ ਉਹਦੇ 'ਚ ਹੈਗੇ ਆ, ਬੀਬੀਆਂ ਵਾ, ਬੱਚੇ ਆ, ਉਹ ਉਹਦੇ ਪਿੱਛੇ ਆ ਗਏ। ਤੇ ਸਾਰੇ ਅੱਜ ਉਧਰੋਂ ਫਿਰੋਜ਼ਪੁਰ ਦਾ ਵੱਡਾ ਜਥਾ ਜਿਹੜਾ ਬੁੱਧੀਪੁਰੇ ਚੌਂਕ ਤੋਂ ਉਹ ਵੀ ਤੁਰ ਪਿਆ, ਰਵਾਨਾ ਹੋ ਗਿਆ ਵਾ ਆਪਣੇ ਸ਼ੰਭੂ ਬਾਰਡਰ ਵੱਲ। ਤੇ ਆਪਣੀ ਅੱਜ ਤੋਂ ਲੈ ਕੇ 30 ਤਰੀਕ ਤੋਂ 10 ਅਗਸਤ ਤੱਕ ਆਪਣੀ ਵਾਰੀ ਲਾ ਕੇ ਆਉਣਗੇ, ਆਪਣੀਆਂ ਸਾਰੀਆਂ ਉੱਥੇ ਜਿਹੜੀਆਂ ਜ਼ਿੰਮੇਵਾਰੀਆਂ ਨਿਭਾ ਕੇ ਆਉਣਗੇ ਤੇ ਲੜਾਈ ਲੰਬੀ ਲੜਨੀ ਪੈਣੀ। ਸ਼ਿਵਰਾਜ ਚੌਹਾਨ ਜਿਹੜਾ ਖੇਤੀਬਾੜੀ ਮੰਤਰੀ ਆ, ਉਹਨੇ ਪਾਰਲੀਮੈਂਟ 'ਚ ਜਵਾਬ ਦਿੱਤਾ। ਜਦੋਂ ਵਿਰੋਧੀ ਪਾਰਟੀ ਦੇ ਆਗੂ ਨੇ ਉੱਥੇ ਕਿਹਾ, MSP ਦੀ ਗਰੰਟੀ ਦੇ ਕਾਨੂੰਨ ਬਾਰੇ ਗੱਲ ਕੀਤੀ ਆ, ਭਾਵੇਂ ਉਹ ਜਿਹੜੀ ਵਿਰੋਧੀ ਪਾਰਟੀਆਂ ਵਾ, ਜਿਹੜਾ ਇੰਡੀਆ ਬਲਾਕ ਆ, ਉਹ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਨਹੀਂ ਆਏ MSP ਦੇ ਗਰੰਟੀ ਕਾਨੂੰਨ ਜਾਂ ਕਿਸਾਨਾਂ ਦੀਆਂ ਮੰਗਾਂ ਨੂੰ, ਪਰ ਉਹਨਾਂ ਨੇ ਆਵਾਜ਼ ਉਠਾਈ ਉੱਥੇ, ਵਿਰੋਧੀ ਨੇਤਾ ਨੇ ਰਾਹੁਲ ਗਾਂਧੀ ਨੇ। ਉਹਦੇ ਜਵਾਬ ਦੇ ਵਿੱਚ ਸ਼ਿਵਰਾਜ ਚੌਹਾਨ ਖੇਤੀਬਾੜੀ ਮੰਤਰੀ, ਉਹਨੇ ਕਿਹਾ ਵਾ ਵੀ ਅਸੀਂ MSP ਦੀ ਗਰੰਟੀ ਦਾ ਕਾਨੂੰਨ ਨਹੀਂ ਦੇਣਾ, ਅਸੀਂ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ C2+50 ਦੇ ਨਾਲ ਲਾਗੂ ਨਹੀਂ ਕਰਨੀ। ਕਿਉਂਕਿ ਇਸ ਕਰਕੇ ਨਹੀਂ ਕਰਨੀ, ਵਿਸ਼ਵ ਵਪਾਰ ਸੰਸਥਾ ਦੇ ਵਿੱਚ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਉੱਥੇ ਲਿਖ ਕੇ ਦੇ ਕੇ ਆਇਆ ਹੋਇਆ ਵਾ ਕਿ ਅਸੀਂ ਮੰਡੀਆਂ ਤੋੜਾਂਗੇ, ਜਿਹੜੀਆਂ ਪ੍ਰਾਈਵੇਟ ਆਪਣੀਆਂ ਮੰਡੀਆਂ ਵਾ, ਜਿਹੜੀਆਂ ਸਰਕਾਰੀ ਮੰਡੀਆਂ ਵਾ, ਸਰਕਾਰੀ ਖੇਤੀ ਮੰਡੀਆਂ ਬੰਦ ਕਰਾਂਗੇ ਤੇ ਪ੍ਰਾਈਵੇਟ ਸੈਕਟਰ ਦੇ ਹਵਾਲੇ ਜਿਹੜੀਆਂ ਮੰਡੀਆਂ ਕਰਾਂਗੇ ਤੇ ਪ੍ਰਾਈਵੇਟ ਸੈਕਟਰ ਦੇ ਹਵਾਲੇ ਹੀ ਜ਼ਮੀਨ ਕਰਾਂਗੇ। ਇਸ ਕਰਕੇ ਅਸੀਂ ਜਿਹੜਾ ਵਾ MSP ਦੀ ਗਰੰਟੀ ਦਾ ਕਾਨੂੰਨ ਨਹੀਂ ਦੇ ਸਕਦੇ, ਨਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਸਕਦੇ ਹਾਂ। ਇਸ ਤੋਂ ਮੇਰੇ ਸਾਰੇ ਪੰਜਾਬ ਵਾਸੀਓ ਤੇ ਦੇਸ਼ ਵਾਸੀਓ ਗੱਲ ਸਮਝ ਲਓ। ਇਹ ਜਿਹੜਾ ਵਾ, ਇਹਨੂੰ ਭਾਰਤੀ ਪ੍ਰਬੰਧ ਨੂੰ ਸਮਝ ਲਓ, ਰਾਜ ਪ੍ਰਬੰਧ ਨੂੰ ਸਮਝ ਲਓ, ਇਹਨਾਂ ਹਾਕਮਾਂ ਨੂੰ ਸਮਝ ਲਓ ਕਿ ਇਹ ਕਿਹਦੇ ਵਾਸਤੇ ਕੰਮ ਕਰ ਰਹੇ ਆ, ਕਾਰਪੋਰੇਟ ਲਈ ਕੰਮ ਕਰ ਰਹੇ ਆ। ਇਸ ਲਈ ਲੜਾਈ ਆਪਾਂ ਨੂੰ ਲੰਮੀ ਲੜਨੀ ਪੈਣੀ ਆ, ਲੰਬੀ ਲੜਾਈ ਲੜਾਂਗੇ, ਹਰ ਹਾਲ ਜਿੱਤਾਂਗੇ, ਹਰ ਹਾਲਤ ਜਿੱਤਾਂਗੇ। ਇਸ ਲਈ ਲੰਮੀ ਤਿਆਰੀ ਦੀਆਂ ਤਿਆਰੀਆਂ ਕਰੋ, ਆਪਣੇ ਪਿੰਡਾਂ ਨੂੰ ਕਿਲ੍ਹੇ ਬਣਾਓ, ਆਪਣੇ ਪਿੰਡਾਂ ਦੇ ਵਿੱਚ ਲਾਮਬੰਦੀ ਕਰੋ। ਇੱਧਰ ਨੂੰ ਆਪਣੀ ਵਾਰੀ ਦੇ ਅਨੁਸਾਰ ਜਿਉਂ ਜਿਉਂ ਤੁਹਾਡੀ ਵਾਰੀ ਆਉਂਦੀ ਆ, ਸ਼ੰਭੂ, ਖਨੌਰੀ, ਬਾਕੀ ਬਾਰਡਰਾਂ ਦੇ ਵੱਲ ਵੀਰਾਂ ਕੱਤੋ, ਕਿਉਂਕਿ ਇਹਨਾਂ ਨੂੰ ਆਪਣੀ ਜਿਹੜੀਆਂ ਮੰਗਾਂ, ਬਾਕੀ ਮੰਗਾਂ ਵਾ, ਉਹਨਾਂ ਮੰਗਾਂ ਨੂੰ ਮਨਾਉਣ ਵਾਸਤੇ ਸਾਨੂੰ ਜਿਹੜਾ ਵਾ ਲੰਮਕਵਾਂ ਯੁੱਧ ਜਿਹੜਾ ਵਾ ਉਹ ਲੜਨਾ ਪੈਣਾ ਵਾ। ਜਿਸ ਤਰ੍ਹਾਂ ਆਪਣਾ ਸੰਤ ਰਾਮਦਾਸ ਜੀ ਦੇ ਦੋ ਲਾਈਨਾਂ ਵਾ, ਗੀਤ ਆ ਵੀ ਦਿੱਲੀਏ ਦਿਆਲਾ ਵੇਖ, ਦਿੱਲੀਏ ਦਿਆਲਾ ਵੇਖ, ਦੇਗ ਚ ਉਬਲਦਾ, ਫਿਰ ਵੀ ਤੇਰਾ ਦਿਲ ਨਾ ਠਰੇ, ਪਿੰਡਾਂ ਵਿੱਚ ਤੁਰੇ ਹੋਏ ਪੁੱਤ ਨੇ ਬਹਾਦਰਾਂ ਦੇ, ਤੇਰੀ ਮੈਲੀ ਵੜੇ ਕੇ ਵੜੇ, ਤੇਰੀ ਮੈਲੀ ਵੜੇ ਕੇ ਵੜੇ, ਜਿੱਤ ਲੋਕਾਂ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।